ਅਕਲਦੀਪ ਕੋਰ ਹਾਂ ਕਿੱਥੋਂ ਆਏ ਤੁਸੀਂ ਅਸੀਂ ਢਾੜੀ ਵਾਲੋਂ ਮੇਰੇ ਜੋਗੋ ਵਾਲੋਂ ਜੱਟਾਂ ਦੇ ਆਏ ਹਾਂ ਮੈਂ ਹਾਂ ਇਹ ਸਾਨੂੰ ਪਤਾ ਹੀ ਨਹੀਂ ਲੱਗਾ ਜੀ ਹਾਂਜੀ ਬਸ ਤੇ ਆਏ ਹਾਂ ਬਸ ਦੇ ਨਹੀਂ ਮੇਰੀ ਅੱਜ ਫਿਰ ਪ੍ਰਾਈਵੇਟ ਹਾਂ ਤੇਜ ਹੀ ਅੱਗੋਂ ਪੀਓ ਵੱਜਾ ਜਾਂ ਦੂਜਾ ਹਾਂ ਕਿੰਨੇ ਕਿੰਨੇ ਹਾਂਜੀ ਕਿੰਨੇ ਕ ਜਾਣੇ ਬਸ ਬڑے ਜਣੇ ਬੈਠੇ ਦੇ ਹੀ ਬਸ ਹਾਂਜੀ ਬੜੀਆਂ ਹਾਂ ਸਾਰਿਆਂ ਨੂੰ ਲੱਗੀਆਂ ਨੇ ਕਈ ਤੇ ਦਰਦ ਹੋ ਗਈਆਂ ਕਈਆਂ ਦੀ ਕੋਈ ਕੀ ਮੰਦੇ ਹੋ ਜੀ ਹਾਂ ਗਲਤੀ ਬਸ ਹਾਂਜੀ ਬਸ ਤੇ ਜਿਹੜੀਆਂ ਨੇ ਸੀਟਾਂ ਨਹੀਂ ਚੁੱਕੀਆਂ ਗਈਆਂ ਤਾਂ ਇਹ ਕਿਹੜੀ ਜਗ੍ਹਾ ਤੇ ਐਕਸੀਡੈਂਟ ਹੋਇਆ ਇਹ ਨਾ ਵੀ ਨਹੀਂ ਮੈਨੂੰ ਤੇ ਪਤਾ ਨਹੀਂ ਉਹ ਬੇਟੇ ਨੂੰ ਖਰੇ ਪਤਾ ਆ ਮੈਨੂੰ ਨਹੀਂ ਸਰ ਮੇਰਾ ਰਾਜਵੀਰ ਸਿੰਘ ਹੈ ਜੀ ਕੀ ਗੱਲ ਹੋਈ ਜੀ ਸਰ ਇਹ ਜੰਤੀਪੁਰੋਂ ਚੜੇ ਸੀ ਤੇ ਜਾਂਦੇ ਹੋ ਰਾਤ ਨੂੰ ਟੱਕਰ ਮਾਰੀ ਤੇ ਐਕਸੀਡੈਂਟ ਹੋ ਗਿਆ ਸੀ ਅੰਮ੍ਰਿਤਸਰ ਆ ਰਹੇ ਸੀ ਹਾਂ ਅੰਮ੍ਰਿਤਸਰ ਆ ਰਹੇ ਸੀ ਹਾਂ ਜੀ ਮੇਰੇ ਮਦਰ ਇਹ ਜੀ ਮਦਰ ਇਹ ਤੁਹਾਨੂੰ ਕਿੱਦਾ ਪਤਾ ਲੱਗਾ ਸਰ ਫੋਨ ਆਇਆ ਸੀ ਕਿੰਨਾ ਦਾ ਫੋਨ ਆਇਆ ਉਹ ਦੀਦੀ ਦਾ ਹੀ ਆਇਆ ਸੀ ਦੂਜੀ ਨਾਲ ਮਾਸੀ ਜੀ ਉਹਨਾਂ ਦਾ ਵੀ ਐਕਸੀਡੈਂਟ ਹੋਇਆ ਉਹਨਾਂ ਦਾ ਲੈੱਗ ਟੁੱਟ ਗਿਆ ਹੱਡੀਆਂ ਟੁੱਟ ਗਈਆਂ ਪਤਾ ਲੱਗਾ ਕਿੰਨੇ ਕੁ ਜਣੇ ਸੀ ਬੱਸ ਦੇ ਵਿੱਚ ਕਾਫੀ ਸਰ ਬੱਸ ਤਾਂ ਉਹ ਤਾਂ ਭਰੀ ਹੁੰਦੀ ਬੱਸ ਤੇ ਨਾ ਉਹ ਸਾਈਡ ਵੀ ਹੈ ਸਰ ਸਰਕਾਰੀ ਹਾਂ ਜੀ ਇਹ ਨਹੀਂ ਸਰ ਮੈਨੂੰ ਪਤਾ ਅੱਛਾ ਹਾਂ ਜੀ ਤੇ ਫਿਰ ਕੀ ਹਾਲਾਤ ਕੀ ਤੁਹਾਡੇ ਮਦਰ ਸਰ ਉਹ ਲੱਤ ਟੁੱਟ ਗਈ ਹੈ ਅੱਛਾ ਹਾਂ ਜੀ ਬਾਕੀ ਤੁਸੀਂ ਮੈਨੂੰ ਸਾਰੇ ਪਏ ਸਰ ਮੈਂ ਪੁੱ ਤੇ ਫਿਰ ਤੁਸੀਂ ਇਥੋਂ ਲੋਕਲੀ ਆਉਂਦੇ ਸਰ ਹਾਂ ਲੋਕਲੀ ਆਵਰ ਸਰ ਫਤਿਹ ਰੋਡ ਤੋਂ ਸਰ ਕੀ ਮੰਗ ਕੀ ਕਰਦੇ ਮੰਗ ਸਰ ਇਹੋ ਕਿੰਨੇ ਵੀ ਚਲੋ ਕੋਈ ਵੀ ਜਿਵੇਂ ਕਰ ਕੇ ਜਿਹੜਾ ਵੀ ਨੁਕਸਾਨ ਹੋਇਆ ਵਾ ਉਹ ਤਾਂ ਵਿਚਾਰੇ ਦਾ ਹੈਲਪ ਕੀਤੀ ਜਾਏ ਹੁਣ ਦੋਨੇ ਗਰੀਬ ਲੋਕ ਉਹਨਾਂ ਕਿੱਥੋਂ ਕਰਨੀ ਹੈ ਮਾਰਾ ਜੀ ਹਾਂਜੀ ਠੀਕ ਕੀ ਨਾ ਪਾਜੀ ਹਰਦੀਪ ਸਿੰਘ ਜੀ ਅਨੇ ਕੀ ਗੱਲ ਹੈ ਪਾਜੀ ਭਾਈ ਬਸ ਜਾਂਡੀ ਬੜੇ ਰਮਾਨਾ ਸਮਝ ਨਹੀਂ ਆਈਏ ਘੁੱਟ ਟਿਪਰਾ ਹੈ ਵਾਜੀ ਗਿਆ ਹੁਣ ਲੱਗਣ ਰਿਹਾ 20 ਮਿੰਟ ਸੀ ਬੱਸ ਵੜ ਗਈ ਇਹ ਬੱਸ ਸਰਕਾਰੀ ਹੈ ਕਿ ਪ੍ਰਾਈਵੇਟ ਹੈ ਪ੍ਰਾਈਵੇਟ ਹੈ ਪ੍ਰਾਈਵੇਟ ਬੱਸ ਵਾਲਾ ਤੇ ਸੀ ਹੈ ਬੱਸ ਚਲੋ ਇਨੀ ਓਵਰ ਸਪੀਡ ਨਹੀਂ ਹੈਗੀ ਸਪੀਡ ਤੇ ਹੈ ਸੀ ਜਿੱਧਰੋਂ ਆ ਰਹੀ ਸੀ ਬੱਸ ਬੱਸ ਪਿੱਛੋਂ ਦੇ ਪਠਾਨ ਘੁੱਟ ਹੋਏ ਸੀ ਧਾਰੀ ਉਰੋਂ ਬੈਠੇ ਆ ਇਹ ਐਕਸੀਡੈਂਟ ਕਿੱਥੇ ਕਰਕੇ ਹੋਇਆ ਇੱਕ ਕਥੂ ਨਗਲ ਦੀ ਲੱਗੇ ਸੀ ਕਥੂ ਨਗਲ ਦੀ ਲੱਗੇ ਹਾਂਜੀ ਕਿੰਨੇ ਹਾਂਜੀ ਕਿਹਦੀ ਗਲਤੀ ਮੰਨਦੇ ਹੋ ਦੇਖੋ ਆਪਾਂ ਮਗਰਲੀ ਸੀਟ ਤੋਂ ਦੂਸਰੀ ਸੀਟ ਤੇ ਬੈਠੇ ਹੋਏ ਸੀ ਪਤਾ ਨਹੀਂ ਅੱਗੇ ਜਿਹੜਾ ਡਰਾਈਵਰ ਲੱਗੇ ਬੈਠਾ ਉਹਨੂੰ ਪਤਾ ਆਏਗਾ ਕਿద్ది ਗਲਤੀ ਜੀ ਆਪਾਂ ਤੇ ਨਹੀਂ ਕਿੰਨਾ ਨੁਕਸਾਨ ਹੋਇਆ ਖਸਰ ਕਾਫੀ ਚਾਰੇ ਬੱਚੇ ਵੀ ਮਰ ਗਏ ਲੇਡੀਜ਼ ਵੀ ਜੈਂਸ ਕਾਫੀ ਜ਼ਖਮੀ ਦੀ ਸਾਰੀ ਬਸੀ ਹੋਈ ਹੈ ਜੀ ਸਾਰੀ ਬਸ ਭਰੀ ਸੀ ਹਾਂ ਜੀ ਬੈਠ ਹੋ ਗਈ ਤੁਸੀਂ ਹਾਂ ਜੀ ਹਾਂ ਜੀ ਕਾਫੀ ਡੈਥ ਵੀ ਹੋਈ ਹੈ ਬੱਚਾ ਵੀ ਹੋਇਆ ਡੈਥ ਬੱਚਾ ਵੀ ਇੱਕ ਛੋਟਾ ਜਿਹਾ ਵੇਰ ਲੱਗ ਗਈ ਸੀ ਉਹਦੀ ਵੀ ਡੈਥ ਹੋ ਗਈ ਤੁਸੀਂ ਕਿੱਥੋਂ ਰਹਿੰਦੇ ਹੋ ਮੈਂ ਵੇਰ ਕੇ ਦੱਸਾਂ ਤੁਹਾਨੂੰ ਇਹ ਤੋਂ ਤੁਸੀਂ ਸਾਰੇ ਪਰਿਵਾਰ ਦੇ ਨਾਲ ਜਾ ਰਹੇ ਸੀ ਤੁਹਾਡੇ ਪਰਿਵਾਰ ਦੇ ਬੱਚੇ ਦੇ ਵਿੱਚ ਤੁਹਾਡੇ ਬੱਚੇ ਨੇ ਵੀ ਸਾਡਾ ਲੱਗੀ ਨਹੀਂ ਬੱਚਾ ਬਚਾ ਬਾਕੀ ਮੇਰੀ ਮਦਦ ਹੀ ਲੱਗੀ ਆ ਮੇਰੇ ਲੱਗੀ ਫਾਦਰ ਸਾਹਿਬ ਇੱਥੇ ਪਤਾ ਨਹੀਂ ਮਿਲਬਦੀ ਨਹੀਂ ਪਈ ਤੇ ਡਾਕਟਰ ਸਾਹਿਬ ਨੂੰ ਪੁੱਛਨੇ ਮੇਰੇ ਫਾਦਰ ਨਹੀਂ ਲੱਭਦੇ ਪਏ ਆ ਸਰ ਠੀਕ ਕੀ ਗੱਲ ਹੋਈ ਮੇਰਾ ਨਾਮ ਹਰਜੀਤ ਸਿੰਘ ਕਹ ਲੋ ਐਡਵੋਕੇਟ ਆ ਮੈਂ ਪ੍ਰੋਫੈਸ਼ਨ ਬਤਾ ਲੇ ਜੋਬ ਕਰਦਾ ਆ ਇੱਥੇ ਅਮਰਸਰ ਨੂੰ ਮੈਂ ਆ ਰਿਹਾ ਸੀ ਰਸਤੇ ਵਿੱਚ ਖੁਸ਼ੀਪੁਰ ਤੇ ਲੱਗੇ ਐਕਸੀਡੈਂਟ ਹੋਇਆ ਸੀ ਐਬੀਟੀਸੀ ਬੱਸ ਦਾ ਤੇ ਇੱਕ ਨਾਲ ਕੋਈ ਸੂਰਾ ਕੇ ਟੈਂਕਰ ਆ ਇਸ ਚੀਜ਼ ਦਾ ਮੈਨੂੰ ਨਹੀਂ ਪਤਾ ਉੱਥੇ ਪੇਸ਼ੈਂਟ ਪਏ ਸੀ ਮੈਂ ਪੇਸ਼ੈਂਟ ਨੂੰ ਲੈ ਕੇ ਤੇ ਗੁਨਗਦੇ ਹਸਪਤਾਲ ਆਇਆ ਸਿਰਫ ਪਤਾ ਲੱਗਾ ਕੀ ਕਾਰਨ ਸੀ ਕੋਈ ਨਹੀਂ ਮੈਨੂੰ ਇਸ ਚੀਜ਼ ਦਾ ਟੋਟਲ ਕਿੰਨੇ ਕੁ ਬੰਦੇ ਸਟਿਚਨ ਪਤਾ ਲੱਗਾ ਮੈਂ ਕੁਛ ਨਹੀਂ ਕੈਸ ਹਾਲਾਤ ਪੇਸ਼ੈਂਟ ਦੇ ਜਿਹੜੇ ਸੀਰੀਅਸ ਕੁਛ ਹੈਗੇ ਨੇ ਬਸ ਕੁਛ ਠੀਕ ਵੀ ਹੋ ਸਕਦੇ ਆ ਕਿਉਂਕਿ ਮੈਨੂੰ ਸਿਰਫ ਇਸ ਪੇਸ਼ੈਂਟ ਦਾ ਪਤਾ ਹੈ ਜਿਹਨੂੰ ਮੈਂ ਲੈ ਕੇ ਆਇਆ ਉਹ ਤਿੰਨ ਚਾਰ ਜਣਿਆਂ ਨੇ ਚੁੱਕ ਕੇ ਤੇ ਮੇਰੀ ਗੱਡੀ 'ਚ ਬਿਠਾਇਆ ਸੀ ਫਰਸਟ ਏਡ ਟਰੀਟਮੈਂਟ ਕਿੱਥੇ ਕਰਵਾ ਦੇਉ ਤੇ ਇਨਸਾਨੀਅਤ ਦੇ ਦੌਰ ਵਿੱਚ ਆਏ ਬਿਲਕੁਲ ਜੀ किसानय तो के एडमिट ऐडमिट ਕਰਾਉਣਗੇ गुनागदेव हॉस्पिटल आंसर मौके ਦੇ ਵਾਸਤੇ ਪੁਲਿਸ वगैरह ਤੋਂ ਬੰਦ ਕੀ ਦੀ ਅੱਛਾ ਕਾਫੀ ਜ਼ਿਆਦਾ ਰਸ਼ਿਆ ਮੈਂ ਇਹ ਨਹੀਂ ਕਹਿ ਸਕਦਾ ਕਿ ਕਿਹੜੇ ਕਿਹੜੇ ਪਾਸੇ ਉੱਤੇ ਹੈਗੇ ਨੇ ਰਸ਼ਕ ਬੋਲਿਆ ਇਸ ਤਰ੍ਹਾਂ ਦੇ ਕਹਿੰਦੇ ਨਿਕਲਣਾ ਵੀ ਲੋਕਾਂ ਦਾ ਬੜਾ ਬਸ ਤੇ ਕੋਈ ਮੁਸ਼ਕਲ ਹੋਇਆ ਜੋ ਨਹੀਂ ਮੈਂ ਬਸ ਦੀ ਫਰੰਟ ਪੋਜੀਸ਼ਨ ਦੀ ਵੇਖੀ ਬੈਕ ਸਾਈਡ ਤੋਂ ਨਿਕਲ ਕੇ ਆਇਆ ਉੱਥੇ ਪੋਜੀਸ਼ਨ ਕਾਫੀ ਜਿਹੜੀ ਹੈ ਡੇਂਜਰਸ ਹੈਗੀ ਸੀਗੀ ਜਿਸ ਸਭ ਨੂੰ ਮੱਝੀ ਹੋਇਆ आगी आगी आगी। पेशेंट आ रहे रहे मैनेज कर हैं हैं पता नहीं एक्सीडेंट शायद हाँ। दिक्षार। दिक्षार। मेरे अपने को आए आए अपने पास हैं मैनेज कर रहे अजय बच्चा ने ਉਹ ਬੱਚਾ ਦੱਸ ਰਹੇ ਨੇ ਡਾਡੂ ਉਹਨਾਂ ਨੂੰ ਪਤਾ ਹੀ ਹੈ ਮੈਨੂੰ ਜਿਆਦਾ ਪਤਾ ਉਹਨਾਂ ਨੂੰ ਹਾਲਾਤ ਇਸ ਤਰ੍ਹਾਂ ਦੇ ਹੈ ਡਾਕਟਰ ਸਾਹਿਬ ਹਾਲਾਤ ਬਹੁਤ ਵਧੀਆ ਮੈਨੇਜ ਕਰ ਰਹੇ ਐ ਸਰ ਕੋ ਸੇਰੀਅਸ ਪੇਸ਼ੈਂਟ ਆਇਆ ਹੈ ਹੈ ਸੇਰੀਅਸ ਕੋਈ ਜਿਆਦਾ ਕੋਈ ਸੇਰੀਅਸ ਅਜੇ ਸੇਰੀਅਸ ਤਾਂ ਨਹੀਂ ਜਿਹੜੇ ਸਾਡੇ ਕੋਲ ਆਏ ਨੇ ਉਹ ਸਰਜੀ ਵਾਲਾ ਕੋ ਪਤਾ ਕਰੋ ਸਾਡੇ ਔਰਥੋ ਵਿੱਚ ਜਿਹੜੇ ਆਏ ਨੇ ਉਹਨਾਂ ਨੂੰ ਮੈਨੇਜ ਕਰ ਰਹੇ ਆ ਇੱਕ ਦੋ ਪੇਸ਼ੈਂਟ ਹੈਗੇ ਨੇ ਜਿਹੜੇ ਉਹਨਾਂ ਨੂੰ ਕ੍ਰਿਟੀਕਲ ਨੇ ਉਹਨਾਂ ਨੂੰ ਦੇਖ ਰਹੇ ਆ ਡਾਕਟਰ ਆਪਣਾ ਨਾਮ ਵੀ ਥੋੜਾ ਦੱਸੋ ਡਾਕਟਰ ਤਰਮ ਸਿੰਘ ਜੀ ਠੀਕ ਹੈ ਜੀ ਸਰ ਕੀ ਗੱਲ ਹੋਈ ਹੈ ਉਹ ਪੇਟ ਸਤੀ ਮਾ ਅ ਅੱਜ ਸਾਢੇ 6 ਵਜੇ ਸਾਨੂੰ ਇਤਲਾਹ ਮਿਲੀ ਆ ਕਿ ਆਪਣਾ ਕਿਨੋ ਉੱਥੇ ਹੈਗਾ ਗੋਪਾਲਪੁਰਾ ਜਿਹੜਾ ਉਹ ਕਟਿਆ ਉਹਦੇ ਤੇ ਇੱਕ ਟਰੱਕ ਦੀ ਤੇ ਇੱਕ ਬੱਸ ਦੀ ਇਹ ਟਰੱਕ ਜਿਹੜਾ ਕਿ ਉਹ ਅ ਯੂਟਰਨਲੀ ਉਥੋਂ ਮੋੜ ਰਿਹਾ ਸੀ ਤੇ ਪਿੱਛੋਂ ਬੱਸ ਵਿੱਚ ਆ ਕੇ ਵੱਜੀ ਤੇ ਮੌਕੇ ਤੇ ਉੱਤੇ ਪਹੁੰਚ ਕੇ ਤੇ ਜੋ ਮੈਡੀਕਲ ਸਹਾਇਤਾ ਐਂਬੂਲੈਂਸ ਬੁਲਾ ਕੇ ਸੀ ਤਵਾ ਤਬ ਜੋ ਵੀ ਇੰਜਰਡ ਸੀ ਉਹਨਾਂ ਨੂੰ ਸਾਰਿਆਂ ਨੂੰ ਐਂਬੂਲੈਂਸ ਦੀ ਮਦਦ ਨਾਲ ਅਸੀਂ ਹਸਪਤਾਲ ਵਿੱਚ ਪਹੁੰਚਾਇਆ ਸੀ। ਪਰ ਕਿੰਨੇ ਕਿੰਨੇ ਜਾਨੇ? ਅ ਫਿਲਹਾਲ ਹਜੇ ਤੱਕ ਜਿੰਨੇ ਕਨਫਰਮ ਹੋਇਆ 12-13 ਜਾਨੇ ਇੰਜਰਡ ਆ। ਸਰ ਮੌਕੇ ਨਹੀਂ ਆ। ਹਜੇ ਤੱਕ ਸਾਡੇ ਕੋਲ ਇੱਕ ਹੀ ਅ ਕੈਜੂਐਲਟੀ ਦੀ ਆਈ ਆ ਬਾਕੀ ਬਾਕੀ ਹਸਪਤਾਲਾਂ ਵਿੱਚ ਵੀ ਜਾ ਕੇ ਕਨਫਰਮ ਕਰਦੇ ਆ ਕਿਉਂਕਿ ਸਾਰੇ ਹਸਪਤਾਲਾਂ ਤੋਂ ਅਸੀਂ ਪਤਾ ਕਰਾਂਗੇ ਕਿੱਥੇ-ਕਿੱਥੇ ਕਿਹੜੇ-ਕਿਹੜੇ ਕਾਰਨ ਕੁਝ ਪਤਾ ਲੱਗਾ? ਕਾਰਨ ਅ ਅ બસ ઓ ટ્રક ਵਾਲਾ ਜਿਹੜਾ ਉਹ ਯੂਟਰਨ ਮਾਰ ਰਿਹਾ ਸੀ ਬਾਕੀ ਜਦੋਂ ਤਫ਼ਤੀਸ਼ ਦੇ ਵਿੱਚ ਜੋ ਲਿਆਵਾਂਗੇ ਉਹ ફરਦਰੂ ਬੀਕਰ ਜੀ ਇੱਕ ਬੱਚੇ ਦੀ ਵੀ ਮੌਤ ਹੋਈ ਹੈ ਜੀ ਹਾਂਜੀ ਹਾਂਜੀ ਉਸੇ ਬੱਚੇ ਦੀ ਇੱਕ ਹੀ ਜਿਹੜੀ ਕੈਜੂਐਲਟੀ ਹੋਈ ਹੈ ਅਜੇ ਕਲੀਅਰ ਨਹੀਂ ਦੱਸ ਰਹੇ 14-15 ਸਾਲ ਦੇ ਕਰੀਬ ਉਹਦੀ ਉਮਰ ਹੈ ਕਿਹਾ ਜਾ ਰਿਹਾ 10 ਦੇ ਕਰੀਬ ਮੌਤਾ ਹੋਈਆਂ ਇਸ ਹਾਦਸੇ ਚ ਕਿਹ ਅਸਰ ਪਈ ਨਹੀਂ ਹਜੇ ਤੱਕ ਤੇ 21:30 ਤੱਕ ਜਿਹੜੀ ਇਨਫੋਰਮੇਸ਼ਨ ਆਈ ਉਹ ਇੱਕ ਹੀ ਸਿਰਫ ਵਾਹਤ ਕਿੰਨੇ ਪੇਜ ਹੈਗੇ ਸੀ ਵਾਹਤ तकरीबन 40 45 ਵਾਰੀਆਂ ਲੱਗੀਆਂ ਸੀ ਹਾਂਜੀ ਸਰ ਬਾਕੀ ਕੁਝ ਠੀਕ ਵੀ ਹੋਏ ਆ ਤੇ ਸਾਰੇ ਜਿੱਤ ਨਹੀਂ ਕੋਈ ਕੁਝ ਜਿਹੜੇ ਉਹ ਠੀਕ ਆ ਕੁਝ ਜਿਹੜੇ ਉਹ ਸਰ ਡਰਾਈਵਰ ਦੀ ਕੀ ਹਾਲਾਤ ਆ ਜੋ ਵਾਰ ਉਸ ਬਾਰੇ ਵੀ ਡਰਾਈਵਰ ਵੀ ਕੰਡਕਟਰ ਵੀ ਉਹ ਵੀ ਇੰਜਰਡ ਨੇ ਉਹਨਾਂ ਨੂੰ ਵੀ ਮੌਕੇ ਦੇ ਹਸਪਤਲ ਭੇਜ ਦਿੱਤਾ ਗਿਆ ਸੀ ਉਹ ਵੀ ਪਤਾ ਕਰ ਰਹੇ ਆ ਕਿਹੜੇ ਹਸਪਤਲ ਗਏ ਸਰ ਬਸ ਪ੍ਰਾਈਵੇਟ ਸੀ ਜਾਂ ਸਰਕਾਰੀ ਨਹੀਂ ਪ੍ਰਾਈਵੇਟ ਬੱਸ ਸੀ ਸਰ ਹੁਣ ਕੋਲ ਕਿੰਨੇ ਹਸਪਤਲ ਲਾਂਚ ਜਿਹੜੀਆਂ ਵਾਰੀਆਂ ਨੇ ਫਿਲਹਾਲ ਅਸੀਂ 4 ਹਸਪਤਲ ਚੈੱਕ ਕੀਤੇ ਆ ਜੀ ਤੇ ਬਾਕੀ ਜਿਹੜੇ ਹੌਲੀ ਹੌਲੀ ਸਾਰੇ ਹਸਪਤਾਲਾਂ ਤੇ ਜਾ ਕੇ ਪਤਾ ਕਰਦੇ ਕਿ ਕਿਤੇ ਜਰੇ ਆ ਪਸਤਾ